ਦੀਦੀ ਕਹਿੰਦੇ ਅਸੀਂ ਇੱਕ ਜੀ ਖਾ ਲੈਣੀ ਅਸੀਂ ਕੰਮ ਬਾਅਦ ਚੋਂ ਵਧਾਉਣਾ ਨਹੀਂ ਉਹ ਘਟਾਉਣਾ।
ਨਹੀਂ ਆਪਾਂ ਸ਼ੁਰੂ ਤੋਂ ਇੱਕ ਚ ਹੀ ਖਾਂਦੇ ਆਪਾਂ ਗੁਰਦੁਆਰੇ ਚ।
ਅਸੀਂ ਅਸੀਂ ਸ਼ੁਰੂ ਤੋਂ ਤਾਂ ਨਹੀਂ ਖਾਈ ਦੀ ਵਿੱਚ ਇੱਕ ਚ ਕਿਉਂਕਿ ਨਜ਼ਰ ਲੱਗ ਜਾਂਦੀ ਆ। ਸਾਨੂੰ ਬੜੀਆਂ ਦੱਸਲੀਆਂ ਹਾਂ ਹਾਏ ਕਿੰਨਾ ਮਜ਼ਾ ਆਉਂਦਾ। ਹਾਂ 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 ਹਾਂ
क्या कह रहे थे? मम्मी तो खुद ही बच्ची है।
ਆ ਜਾ ਆ ਤੇਰੀ ਫੋਟੋ ਖਿੱਚਾਂ। ਆ ਜਾ ਫੋਟੋ ਖਿੱਚੀ। ਭਾਜੀ ਹੁਣੀ ਜਾਣਦੇ ਅੱਗੇ ਅੱਗੇ ਮੋਟਰਸਾਈਕਲ ਤੇ। ਸਾਨੂੰ ਭਾਜੀ ਨੇ
ਅੱਜ ਅਸੀਂ ਆਏ ਆ ਭਾਜੀ ਹੁਣਾਂ ਤੋਂ ਤੇ ਕੱਲ ਭਾਜੀ ਹੁਣੀ ਸਾਡੇ ਕੋਲ ਆਏ ਸੀ ਸਾਡੇ ਸ਼ਹਿਰ ਦੇ ਵਿੱਚ ਆਏ ਆ ਬਾਈ ਹੁਣੀ ਤੇ ਅਸੀਂ ਨਾਲ ਆ ਬਾਈ ਹੁਣਾਂ ਦੇ।
ਅਸੀਂ ਭਾਜੀ ਹੁਣਾਂ ਤੋਂ ਆਏ ਆ ਸੰਗਰੂਰ ਭਾਜੀ ਤੇ ਭਾਜੀ ਹੁਣ ਅੱਗੇ ਜਾਂਦੇ ਆਪਾਂ ਕਿਹਾ ਰਸਤਾ ਦੱਸ ਦਿਓ ਸਾਨੂੰ ਭਾਜੀ ਕਹਿੰਦੇ ਮੈਂ ਆਉਣਾ। ਤੇ ਹੁਣ ਆਪਾਂ ਜਾਂਦੇ ਆ
ਸਾਡੇ ਹੁਸ਼ਿਆਰਪੁਰ ਜ਼ਿਲ੍ਹੇ 'ਚ ਪਹੁੰਚੇ ਨੇ ਤੇ ਬਾਈ ਹੁਣਾਂ ਨੂੰ ਸਪੋਰਟ ਪਿਆਰ ਮਿਲਦਾ ਬਾਈ ਹੁਣਾਂ ਨੂੰ।
ਹੁਸ਼ਿਆਰਪੁਰ ਚ ਜੀ ਅਸੀਂ ਵੀ ਪਹੁੰਚ ਗਏ ਆ।
ਸੰਗਰੂਰ ਤੋਂ ਭਗਵੰਤ ਮਾਨ ਦੇ ਸ਼ਹਿਰ ਚੋਂ ਆਏ ਆ ਸਾਡੇ ਸ਼ਹਿਰ ਦੇ ਵਿੱਚ।
ਲਓ ਜੀ ਅਸੀਂ ਪਹੁੰਚ ਚੱਲੇ ਬਸ ਪਹੁੰਚਣ ਵਾਲੇ ਹੀ ਆ।
ਤੇ
ਉਧਰ ਨੂੰ ਮੁੜਨਾ ਨਾ ਹੁਣ।
ਇਹ ਨਾਨੀ।
ਓਏ ਫਿਰ ਮੰਮੀ ਹੁਣੀ ਘਰੇ ਸੀ ਆਪਾਂ ਫਿਰ ਇੱਧਰੋਂ ਹੀ ਆਏ ਆਪਣੇ ਹੁਸ਼ਿਆਰਪੁਰ ਵੱਲੋਂ
ਲਓ ਜੀ ਪਹੁੰਚ ਚੁੱਕੇ ਆ ਅਸੀਂ ਦੀਦੀ ਹੁਣਾਂ ਕੋਲ।
ਅੱਛਾ ਅੱਛਾ। ਮੈਂ ਕਿਹਾ ਤੁਸੀਂ ਘਰੇ ਮੈਂ ਦੀਦੀ ਹੋਣੀ ਵੀ ਨਾਲ ਆਏ ਆ।
ਨਹੀਂ ਪਿਓ।
ਆ ਅੰਦਰ ਹੀ ਲੈ ਜਾਓ ਤਾਰ ਕਰ ਤੁਸੀਂ
ਚੱਪਲ ਨਾ ਲਾਈਓ। ਪਾ ਲਓ ਪਾ ਲਓ ਪਾ ਲਓ।
ਚਲੋ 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 ਬੈਠ ਨਹਾ ਰਹੀ ਹੈ
ਬਹਿ ਜਾ
ਸੈਜੂ ਆਪਣਾ ਆ ਗਿਆ। ਕਿੱਦਾਂ ਫਿਰ? ਰਸਤਾ ਪਤਾ ਲੱਗ ਗਿਆ ਸੀ?
ਹੋਰ ਬੜਾ ਲੱਗ ਗਿਆ ਸੀ ਸਿੱਧਾ ਹੀ ਇਧਰੋਂ ਇੱਧਰ ਨੂੰ ਹੈ ਸਾਡੇ ਉਧਰੋਂ ਜ਼ਿਆਦਾ ਲੱਗ ਲੱਗਾ ਸਾਨੂੰ ਲਓ ਜੀ ਦੀਦੀ ਹੁਣ ਠੰਡਾ ਲੈ ਕੇ ਆਏ।
ਹਾਂ। ਤੁਸੀਂ ਪੀਓ।
ਪੀਣਾ ਪੀਣਾ? ਹਾਂ ਪੀਣਾ।
ਹਮ।
ਆਂਟੀ ਨਹੀਂ ਬੈਠੇ।
ਲੈ ਮੈਂ ਬਣਾਵਾਂ
ਅੰਕਲ ਜੀ
ਹਾਂਜੀ ਹਾਂਜੀ ਕੀ ਹੋਇਆ ਸੀ
ਸਹਿਜੂ ਠੰਡਾ ਪੀਂਦੇ ਹੁੰਦੇ ਦੀਦੀ ਨੇ ਕਾਕਾ ਸਾਨੂੰ ਉਹ ਦੇਖੋ ਭਾਜੀ।
ਲਓ ਜੀ ਭਾਜੀ ਹੁਣੀ ਆ ਗਏ ਨੇ। ਤੇ ਸਾਨੂੰ ਸਾਰਿਆਂ ਨੂੰ ਇੱਕ ਗੱਲ ਦੱਸੀਏ ਸਹਿ-
ਮੈਨੂੰ ਮੈਨੂੰ ਹਿੱਦਾਂ ਫੋਨ ਨਹੀਂ ਫੜਨਾ ਆਇਆ ਹਲੇ ਵੀ।
ਤੇ ਸਾਰਿਆਂ ਨੂੰ ਇੱਕ ਮੇਨ ਗੱਲ ਦੱਸਦੀ ਆ ਸਹਿਜ ਦਾ ਕਟਾਪਾ ਹੋ ਗਿਆ ਕਿਸੇ ਨੇ ਕਟਾਪਾ ਕਰਤਾ ਸਵੇਰੇ ਸਵੇਰੇ।
ਹਾਏ ਸਹਿਜੂ ਤੇਰੀ ਬੇਇੱਜ਼ਤੀ ਬੜੀ ਹੋਣ ਡਈ ਆ। ਆ ਲੈ।
ਸਹਿਜ ਦਾ ਵਿਚਾਰੀ ਦਾ ਸਿਰ ਭੰਨਤਾ ਕੰਨ ਕੋਲੋਂ।
ਜਿੱਦਾਂ ਵੀ ਪਤਾ ਲੱਗ ਗਿਆ ਹਾਂਜੀ ਕੀ ਹੋਇਆ ਸੀ
ਹਾਂ। ਜੱਸੂ ਇਹ ਜੱਸੂ।
ਹੁਣ ਤਾਂ ਤੇਰੇ ਪੈ ਹੀ ਗਈਆਂ ਨਾ ਤੇਰੇ ਨੂੰ।
ਕੀ ਆ ਗਏ ਸੀ ਨਹਾ ਕੇ ਕਹਿੰਦੇ ਇਹ ਕੁੰਡਾ ਖੜਕਾ ਕੇ ਆਓ ਹੈਗੀ ਵੀ।
ਨਹੀਂ ਮੈਂ ਕਦੋਂ ਦੀ ਬੜੀ ਹੈ ਹੁਣ ਆਈ ਨਹੀਂ ਹੈ ਤੱਕ
ਉਹਨਾਂ ਕੱਪੜੇ ਧੋਣ ਲੱਗ ਗਈ ਅੱਛਾ ਤਾਂ ਹੀ ਵੇ।
ਅਸੀਂ ਤਾਂ ਕਿਹਾ ਹਰ ਚਲੇ ਗਏ ਬੱਸ ਫੜ ਕੇ।
ਆ
ਨਹੀਂ ਕਿੱਥੇ ਹੈ
ਮਾਮਾ ਜੀ।
ਹਾਂ ਬਈ। ਠੀਕ ਆ। ਗਲਾ ਤਾਂ ਸੁਣਾ ਦੇ
ਅੱਜ ਕਿੱਥੇ ਆਈ ਸੱਜ?
ਕਿਹਨਾਂ ਕੋਲ ਆਏ ਆਪਾਂ?
ਜੈਸ ਬਲੌਗ
ਸਾਨੂੰ ਆਈ ਕੇ ਜਾਣਾ ਆ ਆਪਾਂ ਕਹਿੰਦੀ ਇੱਥੇ ਜਾਣਾ ਆ। ਕਹਿੰਦੀ ਉਹ ਗੁਰਜੱਸ ਹੁਣਾਂ ਦੀਦੀ ਹੁਣਾਂ ਤੋਂ ਮੈਂ ਕਿਹਾ ਆਹੋ। ਇਹਨੂੰ ਇੰਨਾ ਹੀ ਪਤਾ।
ਇਹਦਾ ਅੱਜ ਭਾ ਕਰਦੀ ਲਾਈਵ ਸਾਡੇ ਕਿੰਨੇ ਹਜ਼ਾਰ ਹੋਏ ਖਾਲੀ ਤੇ ਲਾਇਆ 600 ਰੁਪਇਆ ਹੈਗਾ
ਦੀਦੀ ਦੇਖੋ ਚਾਵਲ ਲੈ ਕੇ ਆਉਂਦੇ। ਮੈਨੂੰ ਖਾਣੀ ਰੋਟੀ।
ਵਿੱਚ ਜਿਵੇਂ ਬੰਦ ਕਰਦੀ ਫਿਰ ਘਟ ਗਈ ਪਹਿਲਾਂ।
ਨਹੀਂ ਲਾਈਵ ਕਰ ਲਿਆ ਲਾਈਵ ਨਹੀਂ ਹੁੰਦਾ ਇਹ।
ਲੋ ਜੀ ਰੋਟੀ ਪਾਣੀ ਲੈ ਆਏ ਸੀ। ਖਾਣਾ। ਸੱਜ ਬੜੀ ਚੁੱਪ ਕਰਕੇ ਬੈਠੀ ਆ। ਚਲੋ ਖਾ ਲਓ।
ਸਹਿਜੂ ਕੀ ਖਾਣ ਨੂੰ ਤੇਰਾ ਦਿਲ ਕਰ ਰਿਹਾ ਦੱਸ।
ਇਹ ਤਾਂ ਸੰਗੀ ਜਾਂਦੀ ਆ।
ਪਾਪਾ ਖਾਣ ਨੂੰ ਜੀ ਕਰਦਾ ਸੀ। ਪਾਪਾ ਪਾਪਾ ਕਰੀ ਜਾਂਦੀ।
ਪਾਪਾ ਖਾਣਾ?
ਦੇਖ
ਹਾਂਜੀ। ਆ ਲੈ।
ਤੇ ਹੁਣ ਅਸੀਂ ਨਵਾਂ ਅਕਾਊਂਟ ਕੀਤਾ ਗਾ ਤੇ ਨੀਚੇ ਲਿੰਕ ਸਾਰੇ ਜਾਣੇ ਫੇਸਬੁੱਕ ਤੇ ਆ ਕੇ ਫੋਲੋ ਕਰ ਲੈਣਾ
ਲੈ ਫੜ। ਪਕੜ। ਆਪਾਂ ਇੱਕ ਚ ਹੀ ਖਾ ਲੈਣੀ ਆ। ਇਹਨਾਂ ਦਾ ਸਭ ਕੁਝ ਛੱਡ ਦਵਾਂ ਮੈਂ ਤਾਂ।
ਚੱਲ ਕੋਈ ਨਹੀਂ ਕਿਹੜਾ ਖਾਣਾ ਚਾਰ?
ਅੰਬ ਦਾ।
ਅੰਬ ਦਾ ਢੇਊ ਦਾ। ਡੇਲਿਆਂ ਦਾ ਚਾਰ ਕਿੱਦਾਂ ਹੁੰਦਾ ਯਾਰ?
ਆਇਆ ਹੋਇਆ।
ਡੇਲਿਆਂ ਦਾ।
ਕਹਿੰਦੇ ਹੁੰਦੇ ਡੇਲਿਆਂ ਦਾ ਵੀ।
ਡੇਲਿਆਂ ਦਾ ਚਾਰ।
ਮੈਂ ਦੇਖਿਆ ਨਹੀਂ ਕਦੇ ਡੇਲਿਆਂ ਦਾ ਚਾਰ।
ਹਮ ਉਹ ਗੋਲ ਗੋਲ ਜਿਹੇ ਨੀ ਹੁੰਦੇ ਨਿੱਕੇ ਨਿੱਕੇ।
ਹੂੰ। ਕਿਹੜੇ?
ਨਿੱਕੇ ਨਿੱਕੇ ਗੋਲ ਗੋਲ ਜਿਹੇ ਹੁੰਦੇ ਉਹ।
ਡੇਲਿਆਂ ਵਰਗੇ?
ਹੂੰ ਹੂੰ ਹੂੰ।
ਖਾਣਾ ਪੈਣਾ ਸਾਰਾ ਕੁਝ ਛੱਡਣਾ ਕੁਝ ਨਹੀਂ ਹੈਗਾ।
ਮੈਂ ਤੁਹਾਨੂੰ ਕਿਹਾ ਸੀ ਨਾ ਮੇਰੇ ਨਾਲ ਖਾ ਲਓ। ਹੁਣ ਤੁਸੀਂ ਖਾਓ ਮੈਂ ਤਾਂ ਕੁੜੀ ਕਰਕੇ ਪਰਹੇਜ਼ ਕਰ ਲਈ ਆ।
ਮੈਨੂੰ ਜਾਣਦੇ ਆ ਮੈਂ ਛੱਡ ਦੇਣਾ ਮੇਰਾ ਕੋਈ ਚੱਕਰ ਨਹੀਂ।
ਜਾਣਦੇ ਤਾਂ ਮੈਨੂੰ ਵੀ ਆ।
ਇਹਨਾਂ ਦੀ ਆਪਦੀ
ਆਹ ਦੇਖੋ ਜੀ ਪਵਾ ਜ਼ਿਆਦਾ ਲਿਆ ਤੇ ਹੁਣ ਖਾ ਨਹੀਂ ਹੁੰਦਾ ਪਿਆ।
ਹਾਂ ਖਾਲੀ ਕਰੋ ਥਾਲੀ ਸਾਰੀ। ਮੈਂ ਤਾਂ ਨਹੀਂ ਪਵਾਇਆ ਮੈਂ ਤੁਹਾਨੂੰ ਕਿਹਾ ਸੀ ਮੇਰੇ ਨਾਲ ਖਾ ਲਓ।
ਆਹ
ਮੈਂ ਕਿਹਾ ਸੀ ਨਾ ਮੇਰੇ ਨਾਲ ਖਾ ਲਓ।
ਕੰਮ ਅੜ ਗਿਆ ਹੁਣ।
ਹੁਣ
ਕੰਮ ਅੜ ਗਿਆ।
ਰੇਸ ਲੱਗੀ ਪਈ ਆ।
ਕੰਮ ਅੜ ਗਿਆ ਆ ਤੇ ਔਖਾ ਹੋ ਰਿਹਾ ਹੁਣ ਕੰਮ।
ਖਾਣ ਦੀ ਰੇਸ ਲੱਗੀ ਆ।
ਕੋਈ ਨੀ ਜਿੰਨਾ ਖਾਣਾ ਖਾ ਲਓ।
ਭਾਜੀ ਵਿਚਾਰੇ ਕੈਮਰਾ ਫੜ ਕੇ ਦੱਸਣ ਲੱਗਿਆ ਮੈਂ ਵੀ ਔਖਾ ਹੋ ਗਿਆ ਕੰਮ ਮੈਂ ਤਾਂ ਖਾ ਲਿਆ ਇੱਧਰ ਇਹਨਾਂ ਦਾ ਫਸ ਗਿਆ ਕੰਮ।
ਐਵੇਂ ਇਹਨਾਂ ਨੇ ਇੱਥੋਂ ਖਾਧਾ ਆਹ ਦੇਖੋ ਤਾਂ ਦੋ ਆਈਟਮਾਂ ਪਈਆਂ।
ਅੱਛਾ।
ਉਹ ਇੰਨਾ
ਆ ਆ ਆ ਦੇਖ ਲੋ ਕੜੀ ਵੀ ਪਈ ਆ ਮੇਰੀ ਖਤਮ
ਹੋ ਗਿਆ ਕੰਪੀਟੀਸ਼ਨ
ਕੁ।
ਐ ਇੰਨਾ ਕਿ ਚੱਲ ਅੱਜ ਤਾਂ ਖਤਮ ਕਰੋ।
ਚੱਲਦਾ ਜੀ।
ਆ ਖਤਮ ਹੀ ਆ ਇਹ ਇਹ ਇੱਦਾਂ ਦਾ ਲਾ ਦੇ ਮਾੜੀ ਮਾੜੀ।
ਇਹ ਬਿਲਕੁਲ ਸਾਫ਼ ਕਰੋ।
ਖਾਣਾ ਹੀ ਪੈਣਾ ਭਾਈ।
ਖਾਣਾ ਹੀ ਪੈਣਾ।
ਚਲੋ।
ਸਹਿਜੂ ਨੂੰ ਸੱਦ ਲਓ।
ਸਹਿਜੂ ਤੇਰੀ ਲੋੜ ਪੈ ਗਈ ਆ ਜਾ।
ਉਹ ਸਾਡੇ ਨਾਲ ਵਿਚਾਰਾ।
ਕੋਲੀ ਖਾਲੀ ਕਰਨੀ ਆ ਫਟਾਫਟ।
ਤੇਰੀ ਜ਼ਰੂਰਤ ਪੈ ਗਈ ਭੱਜ ਕੇ ਆ ਜਾ ਕੌਲੀਆਂ ਖਾਲੀ ਕਰਨੀਆਂ।
ਆ ਸਭ ਕੁਝ ਖਾਣਾ ਆ ਤੂੰ ਛੱਡਿਆ।
ਆਰੇ ਮੰਮਾ ਤੋਂ ਮੰਮਾ ਤੋਂ ਖਾ ਨਹੀਂ ਹੁੰਦਾ ਆਹ
ਆ ਜਾ ਹੈਲਪ ਕਰਾ ਦੇ। ਮੰਮਾ ਤਾਂ ਤੇਰੀ ਖਾ ਗਈ ਤੇਰਾ ਪਾਪਾ ਹੀ ਔਖਾ ਲੱਗਦਾ ਮੈਨੂੰ।
ਕਹਿੰਦੇ ਖਾ ਕੇ ਜਾਣ ਦੇਣਾ ਸੀ ਆ ਰਿਹਾ ਆਏ ਮੰਮਾ ਦਾ ਆਏ ਮੰਮਾ।
ਨਾ ਤੇ ਮੰਮਾ ਵੀ ਔਖੀ ਆ। ਮੈਂ ਵੀ ਔਖੀ ਆ।
ਕੋਈ ਨਹੀਂ ਜ਼ਰੂਰੀ ਨਹੀਂ ਜਿੰਨਾ ਖਾਣਾ ਖਾ ਲਓ ਹੋਰ।
ਉਹ ਕਹੀ ਇਹ ਜ਼ਰੂਰੀ ਨਹੀਂ ਜ਼ਰੂਰੀ ਨਹੀਂ।
ਹੁਣ ਜਾ।
ਕੋਈ ਨਹੀਂ ਜਿੰਨਾ ਖਾਣਾ ਖਾ ਲਓ ਹੋਰ।
ਐ ਦੀ ਸਾਡੇ ਵੱਲ ਦੀ ਹੋਈ ਹੈ।
ਹੂੰ। ਚੱਲ ਜਿੰਨਾ ਖਾ ਹੁੰਦਾ ਖਾ ਲਾ।
ਸਾਜੀ ਯੋਗਦਾਨ ਜਿੱਦਾਂ ਜਾਵੇ।
ਕੋਈ ਗੱਲ
ਇੱਕ ਦੂਜੇ ਨੂੰ ਕਹੀ ਜਾਂਦੇ ਦੂੰਗਾ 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 ਕੰਪੀਟੀਸ਼ਨ ਚੱਲਦਾ ਹੈ।
ਬਸ ਜੀ ਬਸ।
ਆ ਸੁੱਚੀ ਆ ਦਾਲ ਯਾਰ। ਆ ਆਪਣੇ ਝੂਠੀ ਆ। ਆ ਤਾਂ ਖਾ ਲੈਂਦੀ।
ਮੈਂ ਨਹੀਂ ਚੋਖੜੀ ਕਰਕੇ ਨਹੀਂ ਮੈਂ ਖਾਣੀ ਰੇਸ਼ਾ ਹੋ ਜਾਣਾ।
ਨਹੀਂ ਕੋਈ ਗੱਲ ਨਹੀਂ।
ਜਿਹੜਾ ਕੁਝ ਵੀ ਬਾਕੀ ਸਾਰਾ ਭਾਜੀ ਨੂੰ ਖਵਾਉਣਾ ਕਿਉਂਕਿ ਇਹਨਾਂ ਨੂੰ ਲੱਗਦਾ ਨਹੀਂ ਹੈਗਾ ਮੈਂ ਮੋਟਾ ਹੋਣਾ।
ਹਾਂ।
ਹੂੰ ਚਲੋ ਚਲੋ ਤੁਹਾਨੂੰ ਕਿਹਾ ਦੀਦੀ ਨੇ ਮੈਨੂੰ ਨਹੀਂ। ਤੁਹਾਨੂੰ ਕਿਹਾ ਆ।
ਮੈਨੂੰ ਕਿਹਾ?
ਮੈਨੂੰ ਸਾਰੇ ਕਹਿੰਦੇ ਨੇ ਤੇ ਕਮੈਂਟਾਂ 'ਚ ਕਿ ਤੁਸੀਂ ਭਾਜੀ ਨੂੰ ਕੋਈ ਖਿਲਾਉਂਦੇ ਨਹੀਂ ਆਹ ਦੇਖ ਲਓ। ਤੁਹਾਡੇ ਸਾਹਮਣੇ ਆਪੂ ਹੀ ਨਹੀਂ ਖਾਂਦੇ ਇਹ।
ਕੱਢ ਦੇ ਕੱਢ ਦੇ ਕੀ ਕੀ ਹੋਇਆ?
ਬੜਿਆਂ ਨੇ ਕਮੈਂਟ ਕੀਤੇ ਕਿ ਭਾਜੀ ਮਾਰ ਪੂਰੇ ਆ ਉਹਨੂੰ ਕੋਈ ਖਿਲਾ ਦਿਆ ਕਰੋ ਰੋਟੀ ਬਣਾ ਦਿਆ ਕਰੋ ਤੁਸੀਂ ਵੀਡੀਓ ਬਣਾਉਂਦੇ ਨੇ ਆਹ ਖਾਂਦੇ ਆ ਹੁਣ ਮੈਂ ਮੂੰਹ 'ਚ ਪਾਉਣੀ।
ਭਾਈ ਆਪ ਹੀ ਨਹੀਂ ਖਾਂਦੇ। ਤੇ ਭਾ- ਸਾਰਿਆਂ ਨੇ ਕਮੈਂਟ ਕਮੈਂਟ ਵੀ ਕੀਤੇ ਸੀ ਨਾ ਵੀ ਹੁਣ ਤੁਸੀਂ ਅਮਨ ਉਹਨਾਂ ਨੂੰ ਭਾਜੀ ਉਹਨਾਂ ਨੂੰ ਬੁਲਾਇਆ ਹੋਣਾ ਤੇ ਸਹਿਜ ਉਹਨਾਂ ਨੂੰ।
ਆ ਵੇ ਨਹੀਂ ਹੁਣ ਸਭ ਕੁਝ ਛੱਡ ਦਿੱਤਾ।
ਆ ਦੇਖੋ ਆਪਾਂ ਬੁਲਾ ਲਿਆ ਭਾਜੀ ਉਹਨਾਂ ਨੂੰ।
ਆ ਗਏ ਜੀ।
ਕਮੈਂਟ ਕੀਤਾ ਸੀ ਕਹਿੰਦੇ ਤੁਸੀਂ ਅਹ, ਖਾਤਰਦਾਰੀ ਕਰਿਓ ਕਹਿੰਦੇ ਭਾਜੀ ਉਹਨਾਂ ਦੀ ਮੈਂ ਕਿਹਾ ਕੋਈ ਗੱਲ ਨਹੀਂ ਜ਼ਰੂਰ ਕਰਾਂਗੇ।
ਕਹਿੰਦੇ ਇਹ ਤਾਂ ਜ਼ਿਆਦਾ ਹੀ ਮਾੜੇ ਹੋਏ। ਕਹਿੰਦੇ ਉਹਨੇ ਫੋਨ ਹੀ ਨਹੀਂ ਕੁਛ ਨਾ ਤੁਸੀਂ ਖਿਲਾਇਓ।
ਹਾਂ। ਇੱਧਰ ਪ੍ਰਭੂ ਸਾਡਾ। ਪ੍ਰਭੂ ਤਿਆਰ ਹੋ ਜਾ ਯਾਰ ਦੇਖ ਤੈਨੂੰ ਸਾਰੇ ਬਲੌਗ 'ਚ ਦੇਖਦੇ ਪਏ। ਕਹਿੰਦੇ ਪ੍ਰਭੂ ਨੇ ਪੱਗ ਨਹੀਂ ਬੰਨ੍ਹੀ ਸੋਹਣੀ ਜੀ।
ਐਵੇਂ ਵਿਰਕਾਂ ਨੂੰ ਬੰਨ੍ਹੀ ਅੱਜ ਮੇਰਾ ਭਰਾ।
ਐਮੀ ਵਿਰਕ ਵਾਂਗੂ। ਠੀਕ ਹੈ ਪ੍ਰਭੂ?
ਮੈਂ ਹੀ ਬਣਾਉਣੀ ਆ।
ਆਉਂਦੀ ਭਾਈ ਨੂੰ
ਸਹਿਜ? ਹਾਂ ਬੰਨ੍ਹ ਲੈਂਦਾ ਪੱਗ।
ਹੈਂ?
ਸਹਿਜ ਕਹਿ। ਭਾਜੀ ਨੂੰ ਕਹਿ।
ਸੈਜੂ ਦੇ ਵਿੱਚ ਪਾ- ਸੈਜੂ ਦਾ ਤੇ ਨਵਾਂ ਰੂਪ ਬਣਾ ਦਿੰਨੇ ਪੱਗ ਬੰਨ੍ਹ ਕੇ।
ਸਹਿਜੂ ਕਹਿ ਭਾਜੀ ਨੂੰ ਕਹਿ ਤਿਆਰ ਹੋ ਜਾਓ।
ਬਣਦੀ
ਬਣਾਉਣੀ ਤੂੰ ਯਾਰ?
ਕਹਿ।
ਕਿ ਭਾਈ ਜਲਦੀ ਰੈਡੀ ਹੋ। ਦੀਦੀ ਕਹਿੰਦੇ ਅਸੀਂ ਇੱਕ ਜੀ ਖਾ ਲੈਣੀ ਅਸੀਂ ਕੰਮ ਬਾਅਦ ਚੋਂ ਵਧਾਉਣਾ ਨਹੀਂ ਉਹ ਘਟਾਉਣਾ।
ਨਹੀਂ ਆਪਾਂ ਸ਼ੁਰੂ ਤੋਂ ਇੱਕ ਚ ਹੀ ਖਾਂਦੇ ਆਪਾਂ ਗੁਰਦੁਆਰੇ ਚ।
ਅਸੀਂ ਅਸੀਂ ਸ਼ੁਰੂ ਤੋਂ ਤਾਂ ਨਹੀਂ ਖਾਈ ਦੀ ਵਿੱਚ ਇੱਕ ਚ ਕਿਉਂਕਿ ਨਜ਼ਰ ਲੱਗ ਜਾਂਦੀ। ਸਾਨੂੰ ਬੜਿਆਂ ਨੇ ਦੱਸਿਆ ਉਹ ਕਹਿੰਦੇ ਅਸੀਂ ਇੱਕ ਚ ਹੀ ਖਾਈਦੀ ਸੀ ਕਹਿੰਦੇ ਇੱਕ ਥਾਲੀ 'ਚ ਨਾ ਖਾਇਆ ਕਰੋ ਅਲੱਗ ਅਲੱਗ ਖਾਇਆ ਕਰੋ।
ਉਹਦਾ ਇੱਕ ਚ ਖਾਣੀ ਨਹੀਂ ਚਾਹੀਦੀ। ਉਹਦਾ ਜਿਹੜੀ ਸਹੀ ਮਾਇਨੇ ਚ ਇੱਕ ਚ ਨਹੀਂ ਖਾਣੀ ਚਾਹੀਦੀ।
ਇੱਕ 'ਚ ਨਹੀਂ ਖਾਣੀ ਚਾਹੀਦੀ। ਉਹ ਹੈਗੀ ਇੱਕ ਪ੍ਰੋਬਲਮ ਵੀ ਆ
ਅਸੀਂ ਕੱਲਾ ਗੁਰੂ ਘਰ ਜਾ ਕੇ ਅਲੱਗ ਕਰਦੇ ਹਾਂ, ਨਹੀਂ ਅਸੀਂ ਇੱਕ 'ਚ ਹੀ ਖਾਂਦੇ ਹਾਂ।
ਤੇ ਉਹ ਮਤਲਬ ਕਹਿੰਦੇ ਕਿ ਅਲੱਗ-ਅਲੱਗ ਕੌਲੀ ਚ ਖਾਣੀ ਚਾਹੀਦੀ।
ਹਾਂ ਉਹ ਪ੍ਰੋਬਲਮ ਵੀ ਇੱਕ ਹੁੰਦੀ ਹੈ ਇਹਦੇ ਨਾਲ।
ਕੁਝ ਨਹੀਂ ਹੁੰਦਾ।
ਅਸੀਂ ਦੱਸਣਾ ਨਹੀਂ ਤੁਹਾਨੂੰ।
ਕੁਝ ਨਹੀਂ ਹੁੰਦਾ ਵਹਿਮ ਨਹੀਂ ਬਾਹਲਾ ਕਰੀਦਾ ਹੁੰਦਾ।
ਅਸੀਂ ਵਹਿਮ ਕਰਦੇ ਆ ਬਈ।
ਵਹਿਮ ਨਹੀਂ ਕਰਨਾ ਆਪਾਂ ਨੇ।
ਵਹਿਮ ਨਹੀਂ ਕਰਦੇ।
ਸਾਨੂੰ ਕਈਆਂ ਨੇ ਕਿਹਾ ਕਿ ਇੱਕ ਚ ਨਾ ਖਾਓ ਫਿਰ ਅਸੀਂ ਛੱਡਤੀ
ਨਾ ਖਾਇਆ ਕਰੋ ਅਸੀਂ ਛੱਡ ਦਿੱਤੀ ਫੇਰ ਉਦੋਂ ਦੀ।
ਆਪਾਂ ਵਹਿਮ ਭਰਮਾਂ ਤੋਂ ਦੂਰ ਰਹਿਣਾ ਹੈਗੇ।
ਪਰ ਸਾਨੂੰ ਨਹੀਂ ਕਿਹਾ ਤਾਂ ਕਰੀ
ਅਹ ਅਸੀਂ ਤੁਹਾਨੂੰ ਪਾ ਲੈਣਾ ਅੱਜ।
ਮੈਂ ਫੇਰ ਵੀ ਨਹੀਂ ਪੈਂਦਾ।
ਦੀਦੀ ਤੁਸੀਂ ਅੱਛਾ ਤੁਹਾਨੂੰ ਦੇ ਲਓ ਮੈਂ ਕਹਿਤਾ ਹੁਣ। ਤੁਸੀਂ ਨਹੀਂ ਪੈਣਾ ਅਸੀਂ ਦੀਦੀ ਨੂੰ ਪਾ ਲੈਣਾ।
ਮੰਮੀ ਤਾਂ
ਇਹ ਵੀ ਨਹੀਂ ਪੈਂਦੇ ਜਦੋਂ ਮੈਂ ਨਹੀਂ ਪੈਂਦਾ ਇਹ ਵੀ ਨਹੀਂ ਪੈਂਦਾ।
ਮੈਂ ਪਾ ਲੈਣਾ ਦੀਦੀ ਤੁਸੀਂ ਅੱਛਾ ਹੁਣ ਮੈਂ ਤੁਹਾਨੂੰ ਦੱਸਤਾ। ਉਹ ਦੇਖ ਲਓ ਆ ਮਾਮੀ ਜੀ ਉਹਨਾਂ ਨੇ ਵੀ ਕਿਹਾ ਆ।
ਹਾਂ ਜੀ ਪ੍ਰਭੂ ਤਿਆਰ ਹੋ ਜਾ ਫਿਰ ਫਟਾਫਟ ਹਨਾ ਚੌਲ ਖਾ ਕੇ।
ਕਹਿੰਦੇ ਇੱਕ ਚ ਨਹੀਂ ਖਾਈ ਦੀ। ਦੀਦੀ
ਪਤਾ ਨਹੀਂ ਉਹਨਾਂ ਨੇ ਕੋਈ ਦੱਸਿਆ ਸੀ ਮੈਨੂੰ ਕੁਛ ਬੰਦੇ ਨੂੰ ਯਾਦ ਨਹੀਂ ਹੈਗਾ ਵੀ ਇੱਕ ਤੇ ਦੋ ਚ ਖਾਣ ਨਾਲ ਦੋ ਚ ਖਾਣ ਨਾਲ ਕਹਿੰਦੇ ਜ਼ਿਆਦਾ ਪਿਆਰ ਵੱਧਦਾ।
ਸਾਨੂੰ ਵੀ ਕਿਸੇ ਨੇ ਕਿਹਾ ਸੀ ਆਪਾਂ ਛੱਡਤੀ। ਲਓ ਜੀ ਅਸੀਂ ਹੁਣ ਘਰੋਂ ਨਿਕਲ ਗਏ ਆ।
ਉਹ ਮੈਨੂੰ ਬੁਲਾਈ ਜਾਂਦੇ। ਅੰਦਰ ਕਿਉਂ ਨਹੀਂ ਹੁੰਦੇ
ਆ ਜਾਓ ਦੀਦੀ ਹੁਣੀ ਆ ਗਏ ਆ ਹੁਣ ਆਪਾਂ ਨਿਕਲਣ ਲੱਗੇ ਆ ਘਰੋਂ।
ਮੈਂ ਕਰ
ਮੈਂ ਕਿਹਾ ਲੋਕੇਸ਼ਨ ਦਾ ਪਤਾ ਨਹੀਂ ਦੀਦੀ ਕਿੱਥੇ ਜਾਣਾ ਆਪਾਂ।
ਹਾਂ ਲੋਕੇਸ਼ਨ ਦਾ ਪਤਾ ਨਹੀਂ ਰਾਹ 'ਚ ਜਾਂਦੇ ਜਾਂਦਿਆਂ ਨੂੰ ਪਤਾ ਲੱਗਣਾ।
ਦਵਾਈਆਂ ਪਾਈ
ਹਾਂਜੀ ਉੱਥੇ ਪਹੁੰਚ ਕੇ ਮਿਲਦੇ ਆ ਕਿ ਕਿੱਧਰ ਨੂੰ ਜਾਣਾ ਅਸੀਂ ਸਾਨੂੰ ਕੁਝ ਨਹੀਂ ਪਤਾ ਹਲੇ।
ਰੁਕ ਜਾ।
ਮੈਂ ਮੋੜ ਲੈਣਾ ਗੱਡੀ ਜਦ ਇੱਕ ਮਿੰਟ ਰੁਕ ਜਾ।
ਰੁਕ ਜਾ ਫਿਰ ਰੁਕ ਜਾ।
ਨਹੀਂ ਨਹੀਂ ਕੋਈ ਗੱਲ ਨਹੀਂ।
ਮੈਂ ਮੋੜ ਲੈਣਾ
ਮੋੜ ਲਿਆਓ ਮੋੜ ਲਿਆਓ।
ਰੁਕ ਜਾ ਰੁਕ ਜਾ ਰੁਕ ਜਾ ਰੁਕ ਜਾ ਰੁਕ ਜਾ।
ਇਹਨੂੰ ਬਹਿ ਜਾਣ ਨੂੰ
ਭਾਜੀ ਕਹਿੰਦੇ ਗੱਡੀ ਮੈਂ ਮੋੜ ਕੇ ਲੈ ਕੇ ਆਉਨੇ ਆ।
ਸਹਿਜ ਬਹਿ ਜਾ ਤੂੰ। ਇੱਕ ਮਗਰ ਛੱਡ ਦੇਣਾ।
ਸਹਿਜ ਕੋਈ ਲੜਾਈ ਹੋ ਗਈ ਉਹ ਕਹਿੰਦੇ ਤੁਸੀਂ ਚਲਾਓ ਉਹ ਕਹਿੰਦੇ ਤੁਸੀਂ ਚਲਾਓ।
ਅਲਾਊਡ ਆ।
ਯਾਰ ਇੱਦਾਂ ਦੇ ਕੰਮ ਨਹੀਂ ਕਰੀਦੇ ਝੱਗਾ ਖਿੱਚਣ ਵਾਲੇ। ਕੁੱਟ ਪਊਗੀ। ਇਹ ਨਾ ਖੁੱਲਣ ਵਾਲੇ ਹੈ ਹੀ ਨਹੀਂ ਅਸੀਂ ਕਿ ਉੱਪਰ ਆ। ਦੀਦੀ ਨੂੰ ਪਤਾ ਨਹੀਂ ਲੱਗਾ। ਆ ਜਾਓ ਭਾਜੀ। ਭਾਜੀ ਕਹਿੰਦੇ ਮੈਂ ਜਾਣਾ ਨਹੀਂ। ਤੇ ਹੁਣ ਅਸੀਂ ਚੱਲੇ ਆ।
ਮੱਦ ਮੱਦ ਦੋ
ਜੋਰ ਨਾਲ ਕਹਿੰਦੀ ਬੰਦ ਕਰ ਦੋ।
ਕਿੰਨਾ ਟਾਈਮ ਹੋ ਗਿਆ ਲਰਨਿੰਗ ਬਣੇ ਨੂੰ? ਹੋ ਗਿਆ 20 ਦੇ ਕਰੀਬ।
ਲੱਸੀ ਵੀ ਆ ਗਈ ਆ ਮੇਰਾ
ਆ ਗਿਆ ਘਰੇ?
ਨਹੀਂ ਨਹੀਂ ਹੱਲੇ ਨਹੀਂ।
ਪੜ ਲਿਆ ਨਾ?
ਆਨਲਾਈਨ ਹੀ ਕਰਾਇਆ ਸੀ ਉਹ ਤੋਂ ਮੁੰਡੇ ਤੋਂ।
ਅਸੀਂ ਕੀ ਕਰਨੀ?
ਕੁਝ ਬੰਦਰ ਬੰਦਰ
ਨਹੀਂ ਨਹੀਂ ਆਨਲਾਈਨ ਤਾਂ ਕਰਾ ਕੇ ਨਾ ਇੱਕ ਜਦੋਂ ਲਰਨਿੰਗ ਬਣ ਜਾਂਦਾ ਨਾ ਇੱਕ ਸਲਿੱਪ ਲੈ ਕੇ ਆਉਣੀ ਪੈਂਦੀ ਆ ਆਪਾਂ ਨੂੰ
ਲਓ ਜੀ ਅਸੀਂ ਹੁਣ ਸਾਰੇ ਜਣ ਬੈਠ ਗਏ ਸੀ।
ਹਾਂ ਸ਼ਾਇਦ ਕਿਹਨੂੰ ਬੰਨਣਾ ਹੈ
ਹੁਣ ਆਪਾਂ ਚੱਲੇ ਆ।
ਕਚਹਿਰੀਆਂ ਤੋਂ।
ਹੁਣ ਅਸੀਂ ਚੱਲੇ ਆ।
ਮੁੰਡਾ ਜਾਣਦਾ ਹੀ ਉਹਨੇ ਕੀਤਾ।
ਲੋਕੇਸ਼ਨ ਤੇ ਚੱਲੇ ਪਰ ਪਤਾ
ਉੱਥੇ
ਉਹਨੂੰ ਪੁੱਛ ਲੈ ਕੇ ਪਰਚੀ ਆ ਗਈ ਹੁਣ?
ਨਹੀਂ ਆਪਾਂ ਕਿੱਥੇ ਜਾਣਾ।
ਪਰ ਪਤਾ ਨਹੀਂ ਕਿਹੜੀ ਲੋਕੇਸ਼ਨ 'ਤੇ ਜਾਣਾ ਹੈ ਉੱਥੇ ਜਾ ਕੇ ਪਤਾ ਲੱਗਣਾ।
ਉਸ ਤੋਂ 2 ਮਹੀਨਿਆਂ ਬਾਅਦ ਆਪਾਂ ਵੱਡਾ ਅਪਲਾਈ ਕਰ ਸਕਦੇ
ਤੇ ਸ਼ਾਇਦ ਰੱਸੀ ਲੈ ਕੇ
ਕਿਹੜੀ ਲੋਕੇਸ਼ਨ ਤੇ
ਹਾਂ।
ਹਾਂ
ਜਾਂਦੇ ਆ।
ਆਈ ਹੈਗੀ ਬੰਨਣ ਵਾਸਤੇ ਪਤਾ ਨਹੀਂ ਕਿਹਨੂੰ ਬੰਨਣਾ ਇਹਨੇ।
ਉਹ ਕਹਿੰਦਾ ਮਹੀਨੇ ਤੱਕ ਹੋਣਾ।
ਆ ਸੈਜੂ ਧਾਗੇ ਲੈ ਕੇ ਆਈ ਬੰਨਣ ਵਾਸਤੇ।
ਕਹਿੰਦਾ ਸੀ।
ਕਹਿੰਦੀ ਹਾਂ ਉਹਨੂੰ ਛੱਡਿਆ ਦਾ ਸੀ।
ਛੋਟਾ ਕਾਕਾ ਸਾਡਾ ਸੁੱਤਾ ਪਿਆ ਘਰ।
ਇਹ ਤਾਂ ਬਾਅਦ ਚ ਪਤਾ ਲੱਗੂ ਜਿਸਲੇ ਫੋਨ ਆਊਗੀ ਕਿ ਰੋ ਪਈ ਆ।
ਗੱਡੀ ਕਹਿੰਦੀ ਸੀਟ ਬੈਲਟ ਲਾਓ।
ਗੱਡੀ ਕਹਿੰਦੀ ਸੀਟ ਬੈਲਟ ਲਾਓ।
ਸਾਜੂ ਨੂੰ ਪਹਿਲਾਂ ਪਤਾ ਲੱਗ ਗਿਆ ਕੀ ਕਹਿ ਰਹੀ ਹੈ।
ਆਹ ਲੋਕੇਸ਼ਨ ਮਿਲੀ ਆ।
ਨਹੀਂ ਉਹ ਇੱਧਰ।
ਤੇ ਹੁਣ ਸਾਰੇ ਜਾਣੇ ਉਤਰ ਗਏ ਆ। ਚਲੋ।
ਟਾਕੀ।
ਕਿੱਧਰ ਜਾਣਾ ਦੀਦੀ?
ਬੰਦ ਨਹੀਂ ਲਓ ਕਰ ਦੋ।
ਹੋ ਗਈ?
ਸੈਜੂ ਕਹਿੰਦੀ ਬੰਦ ਨਹੀਂ ਹੁੰਦੀ ਪਈ।
ਹੋ ਗਈ ਹੁਣ?
ਆ ਸਾਨੂੰ ਇਹ ਲੋਕੇਸ਼ਨ ਤਾਂ ਬੜੀ ਸੋਹਣੀ ਹੁੰਦੀ ਫੋਨ 'ਚ।
ਲਓ ਜੀ ਕਹਿੰਦੇ ਸੈਜੂ ਹੁਣੇ ਘੁੰਮਣ ਆ ਗਏ ਹੈ ਸੈਜੂ? ਹਾਂਜੀ।
ਜੇ ਉਹਨਾਂ ਸਾਨੂੰ ਫੜ ਕੇ ਰੱਖ ਲਿਆ ਅੰਦਰ ਫਿਰ?
ਫਿਰ ਸੈਜੂ ਛੁਡਾ ਦੂਗੀ ਸਾਨੂੰ।
ਅਸੀਂ ਕੁੱਟ ਦੇਣੇ ਫੜ ਕੇ ਨੱਪ ਦੇਣੇ ਉੱਥੇ।
ਸੈਜੂ ਕਹਿੰਦੀ ਝੂਲੇ 'ਤੇ ਝੂਟਾ ਲਿਆ ਮੈਂ।
ਭੱਜ ਕਿਹੜੇ ਤੇ ਨਹੀਂ ਕਿਹੜੇ ਝੂਲੇ ਤੇ ਲੈਣਾ?
ਉਹਦੇ ਤੇ।
ਸਹਿਜੂ ਤੇਰੇ ਜਿੱਡਾ ਗਾ ਉਹ ਦੇਖ ਇੱਧਰ।
ਉਹ ਵਾਲੇ ਤੇ।
ਝੂਲਾ ਹਾਂ।
ਉਹ ਸੈਜੂ ਏਡਾ ਹੀ ਬਾਕੀ।
ਲੈ ਲੈ ਉੱਥੇ ਲੈ ਲੈ।
ਭੱਜ ਕੇ।
ਦੇ ਦੂਰ ਦਾ ਕੁਛ ਨਹੀਂ ਹੁੰਦਾ।
ਸੈਜੂ ਚੱਲ ਗਈ ਆ ਝੂਲੇ ਤੇ ਝੂਟੇ ਲੈਣ। ਦੀਦੀ।
ਦੀਦੀ ਉਹ ਦੋਨੇ ਦੇਖੋ ਕਿੱਦਾਂ ਤੁਰੇ ਜਿੱਦਾਂ ਉਹਨਾਂ ਨੂੰ ਪਤਾ ਨਹੀਂ।
ਆਹੋ ਦੇਖ ਲਓ ਜਿੱਦਾਂ ਨਾ ਬਹੁਤ ਕਿਤੇ ਘੁੰਮ ਘੁੰਮ ਕੇ ਅੱਕ ਗਏ ਹੁੰਦੇ ਸੀ। ਸਾਨੂੰ।
ਪਤਾ ਹੈ ਨਹੀਂ ਲੋਕੇਸ਼ਨ ਉੱਦੀ ਜਾਈ ਜਾ।
ਆਹੋ ਆਹੋ।
ਉਧਰ ਪਾਣੀ ਛੱਡਿਆ ਪਿਆ ਉੱਦੀ ਪੈਪ ਤੁਸੀਂ।
ਇਹ ਆਹੋ ਨਾ ਮਾੜਾ ਜਿਹਾ ਇਹ ਸਾਨੂੰ ਕਹਿਣਾ ਸਾਡੇ ਉੱਪਰ ਪਾਣੀ ਮਾਰੋ। ਵੀਡੀਓ ਬਣਾਉਣੇ ਕਹਿਣਾ ਉਹਨੇ। ਸੋਹਣੀ ਬੜੀ ਬਣਨੀ ਸੋਹਣੀ ਬੜੀ ਬਣਨੀ।
ਹੋਲੀ ਰੰਗ ਲੈ ਕੇ ਆਉਣੇ ਸੀ।
ਅਸੀਂ ਉੱਥੇ ਬਹਿ ਕੇ ਫੋਟੋ ਖਿਚਾਈ ਸੀ ਉਹ ਉਹ ਕੁਰਸੀਆਂ ਜਿਹੀਆਂ ਤੇ।
ਅੱਗੇ ਵੀ ਲੋਕੇਸ਼ਨ ਆ ਗਈ ਅੱਗੇ ਸਵੀਮਿੰਗ ਪੂਲ ਹੈ।
ਅੱਗੇ ਉਹ ਚੱਲੀਆਂ ਹਾਂ ਹਾਏ ਕਿੰਨਾ ਮਜ਼ਾ ਆਉਂਦਾ। ਹਾਂ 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 ਕਿੰਨਾ ਮਜ਼ਾ ਆਉਂਦਾ। ਓਏ ਉਹ ਭਾਵੇਂ ਮੈਨੂੰ ਗਾਲਾਂ ਕੱਢ ਕੇ ਭਾਵੇਂ ਭੇਜ ਦੇਣ ਚਲੋ ਬਾਹਰ ਤੁਹਾਡਾ ਦਿਮਾਗ ਖਰਾਬ ਹੋ ਗਿਆ। ਕਿੱਥੇ ਲੈਣਾ?
ਲੈ ਲੈ ਲੈ
ਉਹ ਸਾਈਡ ਤੇ।
ਲੈ ਲਾ ਲੈ ਲਾ।
ਲੈ ਜਾ ਲੈ ਲੈ। ਉਹ ਤਾਂ ਦੋਨੇ ਨੇ ਅੰਦਰ ਦੇਖਣਗੇ।
ਉਹ ਕਹਿੰਦੇ ਪਾਣੀ ਤੂੰ ਛੱਡਿਆ ਆ ਉਦਾਂ ਹੀ ਉਹ ਭਾਜੀ ਬੰਦ ਕਰਨ ਆਉਣ ਲੱਗੇ ਉਹਨਾਂ ਨੇ ਪਹਿਲਾਂ ਮੈਨੂੰ ਦੇਖ ਕੇ ਪਾਣੀ ਬੰਦ ਕਰਨ ਆਉਣ ਲੱਗ ਪਏ। ਕਹਿੰਦੇ ਤਾਂ ਬਰਬਾਦੀ। ਹੋਰ ਇਹ ਮੁੰਡਾ ਪਾਣੀ ਬੰਦ ਕਰਨ ਆਉਣ ਲੱਗਾ।
ਡਰਮ ਦਾ ਕੱਟ ਕੇ ਬਣਾਇਆ ਕਿੰਨਾ ਵਧੀਆ।
ਆ ਕਹਿੰਦੇ ਡਰਮ ਦਾ ਜੀ ਕੱਟ ਕੇ ਬਣਾਤਾ ਜੇ ਕਿਸੇ ਨੇ ਬਣਾਉਣਾ ਹੋਵੇ ਤਾਂ ਬਣਾ ਸਕਦੇ ਆ।
ਫੁੱਲ ਬੂਟੇ ਬੜੇ ਲਾਏ।
ਇਹ ਕੀ ਆ?
ਕਰ ਲਾ ਵਧੀਆ ਕੰਮ
ਖੂ ਛਾਲ ਮਾਰਨ।
ਹੈ? ਹਾਂ।
ਨਹੀਂ, ਇਹ ਹੈਗਾ ਨਿੱਕੇ ਨਿਆਣਿਆਂ ਦੇ ਵਿੱਚ ਰੱਖ ਕੇ ਝੂਟੇ ਦੇਣ ਨੂੰ।
ਹਾਂ। ਲੈ ਨਿੱਕਾ ਕਿਹੜਾ ਪੜਾਈਏ ਤੇ ਇੰਨਾ ਹੀ।
ਮੈਨੂੰ ਤਾਂ ਇਹੀ ਲੱਗਦਾ
ਉਹ ਨਹੀਂ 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 ਖੂਹ ਬਣਾਇਆ ਭਾਜੀ ਇਹ।
ਜਸਲੀਨ। ਖੂਹ ਆ ਭਾਜੀ ਕਹਿੰਦੇ।
ਖੂਹ ਬਣਾਇਆ ਇਹ।
ਇਹ
ਇਹ ਕਿੱਦਾਂ ਦਾ ਖੂਹ?
ਇਹ ਹੋ ਕਿੱਦਾਂ ਦਾ? ਇਹ ਨਵੀਆਂ ਹੀ ਐਟਮ।
ਆ ਜਾਓ ਇੱਧਰ ਬਣਾਉਣੇ ਵੀਡੀਓ ਵੀਡੀਓ।
ਹੁਣ ਆਪਾਂ ਲੱਗੇ ਆਂ ਜੀ ਵੀਡੀਓ ਬਣਾਉਣ।
ਲੈ ਲਓ ਰਾਜਿਆਂ ਵਾਲੀ।
ਹਾਂ।
ਵਾਹ ਕੀ ਬਾਤ ਆ।
ਅਸੀਂ ਸੌਣ ਲੱਗੇ ਆ, ਤੁਸੀਂ ਜਾਓ ਘੁੰਮੋ।
ਦੀਦੀ ਲੈਟ ਹੁਣ ਜਗ ਜੇ। ਇਹਨਾਂ ਦਾ ਅੱਜ ਮੂਡ ਨਹੀਂ।
ਆਹੋ ਆਹ ਲਾਈਟ
ਉਹ ਉਹਦੇ ਨਾਲ ਚੁੱਲ੍ਹਾ ਵੀ ਆ।
ਇਹ ਰਾਤ ਨੂੰ ਜਗਣੀ ਆ।
ਉਹ ਚੁੱਲ੍ਹਾ।
ਚੁੱਲ੍ਹਾ ਵਿੱਚ ਅੱਗ ਬਾਲੀ।
ਰੀਅਲ
ਕਿੱਥੇ ਲੈ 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 ਝੂਟੇ ਜਿੱਥੇ ਲੈਣੇ ਪੁੱਤ ਤੂੰ।
ਉਹ ਤੱਕੋ।
ਵੋਟੀ ਤਾਂ ਹੁਣ ਵਿਚਾਰੀ ਘਰ ਆ ਮਸੀ ਚਲ ਗਈ ਆ।
ਉਹ ਵੀਰ ਮੰਨ
ਸਾਗਰ ਦੀ ਵੋਟੀ ਲੈਂਦੀ ਇੰਡੀਕਾ ਚਲਾ, ਇਮੀਡੀਏਟਲੀ ਇਹ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ।
ਇੰਡੀਕਾ
ਉਹ ਤੇ ਮੰਨ ਜਾਣੀ ਸਾਹਮਣੇ।
ਕਹਿ ਰਹੀ ਹੈ ਸਾਗਰ ਦੀ ਵਹੁਟੀ ਵਾਲਾ ਗਾਣਾ ਸੁਣਾ ਦੀ।
ਉੱਥੇ ਵੇਖ ਬਣਾਈਏ ਉਹ ਝੂਲੇ ਤੇ।
ਔਰ ਉੱਥੇ ਵੀ ਬਹਿ ਜਾਣੀ।
ਹਨਾ? ਉਹ ਝੂਲੇ ਤੇ ਬਣਾਈਏ।
ਲੋਕੇਸ਼ਨ ਦੇਖੋ ਕਿੰਨੀ ਵਧੀਆ।
ਬਹਿ ਜਾਓ, ਬਹਿ ਜਾਓ, ਬਹਿ ਜਾਓ,
ਉਹ ਵਾਲੇ ਤੇ।
ਜਿੱਥੇ ਦਿਲ ਕਰਦਾ ਉੱਥੇ।
ਹੋ ਜਾ ਪਿੱਛੇ ਨੂੰ। ਝੂਟੇ ਕੌਣ ਦੇਣਾ? ਮੈਂ ਤਾਂ ਆਪ ਭੁੱਲ ਗਿਆ।
ਵਧੀਆ ਵਧੀਆ।
ਮੈਂ ਹੋਟਲ ਪਾਇਆ ਨਵਾਂ।
ਉਹਦੀ ਵੀਡੀਓ ਬਣਾ।
ਅੱਛਾ, ਕੀ ਕਿਹਾ?
ਜ਼ਰੂਰ ਆਇਓ ਸਾਰੇ।
ਕੀ ਕਿਹਾ ਦੱਸੀ ਦੁਬਾਰਾ, ਕਹੀਂ ਇੱਕ ਵਾਰੀ।
ਹਸਣੀ। ਇਹ ਸੌਣ ਲੱਗੇ ਆ।
ਹਾਂ।
ਸੌਂ ਜਾਓ, ਅਸੀਂ ਚੱਲੇ ਫਿਰ, ਜਾਓ।
ਉਹ ਸਾਹਮਣੇ ਉਹ ਆਏ ਸਾਨੂੰ ਕੋਈ ਜਾਣਦਾ ਹੀ ਨਹੀਂ ਹੋਈ ਕਿ ਸਾਨੂੰ ਤੁਸੀਂ ਜਾਣਦੇ ਸਾਨੂੰ ਦੱਸਿਓ ਜ਼ਰੂਰ। ਕੋਈ ਦੇਖੋ ਅੱਜ।
ਵਾਓ, ਬਿਊਟੀਫੁਲ ਬਿਊਟੀਫੁਲ।
ਮੈਂ ਦੇਖਿਆ।
ਅੰਦਰ ਆ ਜਾਓ ਭਾਈ, ਅੰਦਰ ਦੇਖੋ ਕੀ ਬਣਿਆ ਆ।
ਜੰਗਲਾਂ ਵਿੱਚ ਅਹ, ਠੰਡ ਲੱਗਣ ਲੱਗ ਪਈ ਜਦੋਂ।
ਮੈਨੂੰ ਨਹੀਂ ਲੱਗਦੀ। ਚਲੋ ਕੋਈ ਖਾਣ ਲੱਗੇ।
ਆਪਾਂ ਆ ਗਏ ਹਾਂ ਜੀ ਜੰਗਲਾਂ ਵਿੱਚ ਖਾਣਾ ਪੀਣਾ ਕਰਾਂਗੇ ਹੁਣ।
ਜੰਗਲਾਂ
ਫਿਰ ਘੁੰਮਾ ਫਿਰਾਂਗੇ।
ਜੰਗਲ ਚ ਪਹੁੰਚ ਗਏ ਆ।
ਜੰਗਲ
ਕਿਹੜੇ ਜੰਗਲ ਆ ਸੈਜੂ?
ਕੋਕੋਨਟ।
ਕਾਠਮਾਂਡੂ ਦੇ?
ਲੋਕੋ ਨੇ ਟਾਣੇ।
ਕੰਠਮਾਂਡੂ।
ਉਹ ਖੇਤਾਂ 'ਚ ਹੋਵੇ।
ਸਹਿਰ ਕਹਿੰਦੀ ਖੇਤਾਂ ਜਾ ਦੋ ਖੇਤਾਂ 'ਚ? ਜੰਗਲ ਜੰਗਲ ਆਏ।
क्या कह रहे थे? मम्मी तो खुद ही बच्ची है। चलो हमारे साथ फोटो खिंचवाओ।
ਆ ਜਾ ਆ ਤੇਰੀ ਫੋਟੋ ਖਿੱਚਾਂ। ਆ ਜਾ ਫੋਟੋ ਖਿੱਚੀਏ।
1 2 3 ਕਰਕੇ ਚਾਲੂ ਕਰ।
ਮੰਮਾ ਜਿਹੜੀ ਬੋਲਦੀ ਗੁੱਤਾ ਨਹੀਂ ਕਰਨੀ ਆਉਂਦੀ।
ਮੰਮਾ ਨੂੰ ਗੁੱਤਾ ਨਹੀਂ ਕਰਨੀ ਆ ਰਹੀ ਆ, ਮੰਮਾ ਨਿਆਣੀ ਆ।
ਨਿਆਣੀ ਉਮਰ ਚ ਵਿਆਹ ਕਰਤਾ।
ਹਾਂ।
ਹਾਂਜੀ, ਨਿਆਣੀ ਉਮਰ ਦੀ ਵਿਆਹ ਕਰਤਾ।
ਬੜੀ ਸੋਹਣੀ ਲੇਕ ਮੇਰੇ ਲੇਕ।
ਸੋ ਕਿਊਟ बहुत अच्छा बनाते हो आप। ਬਾਏ।
ਦੀਦੀ ਹੁਣੀ ਆਏ ਸੀ ਸੱਜੂ ਨਾਲ ਫੋਟੋ ਖਿਚਾਉਣ ਬੜਾ ਵਧੀਆ ਲੱਗਾ। Thank you ਤੁਹਾਡਾ। ਸੱਜੂ ਕਿੱਦਾਂ ਲੱਗਾ? ਦੀਦੀ ਕਹਿੰਦੇ ਵੀਡੀਓ ਦੇ ਦਿਓ ਨੇ ਸੱਜੂ ਹੁਣੀ ਬਣਾਏ ਸੀ।
ਸ਼ੁਰੂ ਕਰਤੀ। ਸਤਿ ਸ੍ਰੀ ਅਕਾਲ ਬੁਲਾ।
ਸਤਿ ਸ਼੍ਰੀ ਅਕਾਲ।
ਹਾਂ।
ਕਿਹੜੀ ਮਾਂ ਖੜਕਾਉਣੀ ਹੈ?
ਬੋਲੀ ਸੁਣਾ ਦੇ ਮਾਂ ਖੜਕਾਉਣੇ।
ਬੋਲੀ ਸੁਣਾ ਦੇ ਉਹ ਜਿਹੜੀ ਕੱਲ ਦੀ ਸੁਣਾ ਰਹੀ ਹੈ।
ਸੁਣਾਈ ਸਹਿਜ? ਸੁਣਾਈ ਸਹਿਜ?
ਸੁਣਾ ਦੇ।
ਅੱਜ ਪੇ ਖੜਕਾ ਦੇ।
ਅੱਜ ਪੇ ਖੜਕਾ ਦੇ ਚੱਲ।
ਅੱਜ ਫੇਰ ਖੜਕਾ ਦੇ ਮੰਮੀ।
ਪੇ ਖੜਕਾ ਦੇ ਪੁੱਤ ਅੱਜ।
ਹੈ ਸਹਿਜ?
ਬਾਜੀ ਕਹਿੰਦੇ ਇੱਕੋ ਹੀ ਬੋਲੀ ਬੋਲੀ ਜਾਂਦੀ ਹੈ, ਹੁਣ ਹਟ ਗਈ ਬੋਲਣ।
ਹਟ ਗਈ ਹੁਣ। ਮੈਂ ਕਿਹਾ ਇੱਕੋ ਹੀ ਆਈ ਜਾਂਦੀ ਬੋਲੀ ਤੂੰ।
ਬੋਲਾ ਬੋਲਾ ਕੁਛ ਨਹੀਂ ਹੁੰਦਾ।
ਚੱਲ ਸਹਿਜ।
ਸੁਣਨ ਆਏ ਤੇਰੇ ਕੋ ਪੁੱਤ।
ਸੁਣਾ ਦੇ ਸੁਣਾ ਦੇ।
ਚਲੋ ਬਾਪੂ ਵਾਲਾ ਸੁਣਾ ਦੇ ਸਾਰੀ ਉਮਰ ਵਾਲਾ। ਚੱਲ ਉਹ ਸੁਣਾ ਦੇ।
ਬਾਪੂ ਮੇਰਾ ਕਰਿਆ ਸੁਣਾ।
ਬਾਪੂ ਵਾਲਾ ਸੁਣਾ ਦੇ ਬਾਪੂ ਵਾਲਾ।
ਨਹੀਂ।
ਸੁਣਾ ਦੇ।
ਉਹ ਕਾਲੀ ਕਾਲੀ ਖਾ ਲੈਨੇ ਉਹ ਸੁਣਾ ਦੇ।
ਸੁਣਾ ਦੇ।
ਚੱਲ
ਆਹੋ ਉਹ ਸੁਣਾ ਦੇ ਚੱਲ।
ਸੁਣਾ ਦੇ ਚੱਲ ਸੁਣਾ।
ਉਹ ਸੁਣਾ ਦੇ ਚੱਲ ਸੁਣਾ ਦੇ।
ਚੱਲ ਸੁਣਾ।
ਕਾਲੀ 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 ਖਾ ਲੈਂਦੇ ਆ ਫੜ ਕੇ, ਕਈਆਂ ਨੂੰ ਮੇਰੀ ਗੱਡੀ ਰੜ ਕੇ, ਕਈਆਂ ਨੂੰ ਲੜ ਕੇ ਅੜ ਕੇ ਯਾਰਾਂ ਨੂੰ ਤੋਲ ਬਿੱਲੋ ਗੱਡੀ ਜੱਟ ਦੀ ਮੇਲ ਦੀ ਜਾਵੇ, ਸੜਕਾਂ ਤੇ ਝੁੰਬੜਾ ਪਾਵੇ, ਓਏ ਪਾਵੇ ਰੋਜ਼ ਬਿੱਲੋ।
ਬਾਪੂ ਵਾਲਾ ਵੀ ਸੁਣਾ ਦੇ।
ਐ ਸਹਿਜ ਭਾਜੀ ਨੂੰ ਸਹਿਜ ਨੇ ਗਾਣਾ ਸੁਣਾਇਆ।
ਸਾਰੀ ਉਮਰ ਬਾਪੂ ਮੇਰਾ ਕਰਿਆ ਏ। ਉਹ ਵੀ ਸੁਣਾ ਦੇ ਸਾਰੀ ਉਮਰ ਬਾਪੂ ਮੇਰਾ ਕਰੇ।
ਉਹ ਤੂੰ ਹੁੰਦੇ ਮੇਰੇ ਪ੍ਰਾਹੁਣਿਆਂ ਦਾ ਇੱਕ ਤੇ ਕਹਿੰਦੇ ਨੂੰ ਲੋਕੀ ਟਿਚਰਾਂ ਕਰਦੇ ਸੀ, ਮਹਾਵਤ ਵਾਂਗੂ ਸਾਡੀ ਸ਼ਾਨ ਖਲੋ ਗਿਆ ਏ ਦੁਨੀਆ ਦੀ ਖੁਸ਼ ਸਜਾਈ ਦੀ। ਦੱਸ ਬਾਪੂ ਪੁੱਤ ਤੇਰਾ ਹੁਣ ਇੰਨੇ ਜੋਗਾ ਹੋ ਗਿਆ ਏ।
ਕਿਆ ਬਾਤ।
ਚਲੋ ਵੀ ਹੁਣ ਤਾਂ ਪੁੱਤ ਪੁੱਤ ਕਾਲਾ ਵੀ ਹੋ ਜਾਊਗਾ। ਐ ਸਹਿਜ ਸਾਹਮਣੇ ਹੋ ਜਾਓ ਨਾ।
ਇਹ ਕਿਉਂ ਕਰ
ਕੋਕਾ ਕੋਲਾ ਜੀ ਬਣਿਆ ਮੈਂ ਮੈਂ ਤਾਂ।
ਭਰਾਵਾ ਇੰਨੇ ਟਾਈਮ ਧੁੱਪੇ ਖੜੇ ਰਹੇ ਹਾਰ ਕੇ ਆਖਿਆ ਵੀ ਰੰਗ ਅਸੀਂ ਤਾਂ ਘੰਟਾ ਖੜੇ ਰਹੇ।
ਧੁੱਪੇ ਖੜੇ ਹੋ ਕੇ ਰੰਗ ਕਾਲੇ ਪੀ ਕੇ ਪੈ ਗਏ ਆ ਪੱਟ।
ਹਟੇ ਕਹਿੰਦੇ ਮੈਂ ਬਾਂਹ ਹਿਲਾ ਲਈ ਹੁਣ ਹਿਲਾ ਲਈ ਬਾਂਹ ਨਾਗ ਬੰਦਿਆਂ ਨੇ ਆ ਰਹੇ ਹਿਲਾ ਲਈ ਹਿਲਾ ਲਈ ਹਿਲਾ ਲਈ। ਬਾਂਹ
ਅਸੀਂ ਨਾਗ ਬਣਦਾ ਟਰਾਈ ਕਰ ਰਹੇ ਤੇ ਭਾਈ ਦੀ ਮੋਢਾ ਦੁਖਦਾ ਭਾਈ ਨੇ ਆਹੀ ਹਿਲਾਲੀ ਬਣ ਗਏ ਨਾਗ।
ਬਾਂਹ ਹੀ ਹਿਲਾ ਲਈ।
ਭਾਜੀ ਜ਼ਿਆਦਾ ਮੇਲ ਲੈ ਸਹਿਜ ਤੇਰਾ ਡੈਡੀ ਜ਼ਿਆਦਾ ਮੇਲ ਹੈ ਨਾ।
ਮੈਨੂੰ ਪਤਾ ਇੱਦਾਂ ਹੀ।
ਘੱਟ ਮਿਲਣਾ ਸੀਗਾ।
ਹੈ ਕੀ ਹੋ ਗਿਆ?
ਬਾਂਹ ਹਿਲਾ ਲਈ।
ਨਹੀਂ।
ਇਹਦੇ ਪਾਪਾ ਹੈ ਇਹ ਨੀ ਕੁਛ ਕਹਿਣ ਦਿੰਦੀ।
ਲਓ ਜੀ ਪਹੁੰਚ ਗਏ ਆ ਘਰ। ਘੁੰਮ ਫਿਰ ਕੇ।
ਉੱਠੀ ਤਾਂ ਨੀ ਕੁੜੀ?
ਆ ਗਏ ਸੀ।
ਮੈਂ ਤਾਂ ਪਹਿਲਾਂ
ਦੀਦੀ ਨੇ ਵਾਸਤੇ ਹੀ ਪੁੱਛਿਆ ਕੁੜੀ ਕੁੜੀ ਕਿਹਦੀ
ਮੈਂ ਤਾਂ ਪਹਿਲਾਂ ਕੁੜੀ ਨੂੰ ਹੀ ਪੁੱਛਿਆ।
ਥੋੜੀ ਜਿਹੀ ਮੂਸਲੀ ਲੱਗੀ ਤੇ ਚੜੀ ਹੋਈ ਆ।
ਧੋਖਾ ਲੱਗਾ।
ਦੇਸੀ ਘਿਓ ਦਾ ਨਹੀਂ ਫੜਾਤਾ ਕੁੜੀ ਨੂੰ?
ਲੈ ਆ ਕੀ ਆ?
ਮਾਮੀ ਨੇ ਤਾਂ ਕੰਬਲ ਚ ਲੁਕੋ ਕੇ ਰੱਖੀ ਹੋਈ ਆ।
ਵਾਹ ਆਹ ਤਾਂ ਬੜਾ ਵਧੀਆ ਕੰਮ ਅੱਜ ਇਹਦਾ।
ਆ ਮੇਰਾ ਪੁੱਤ ਸੁੱਤਾ ਹੈ ਸੋਹਣਾ ਜਿਹਾ ਕਾਕਾ।
ਇਹ ਸੁੱਤੀ ਪਈ ਆ ਨਾ।
ਆਏ ਮੇਰਾ ਪੁੱਤ ਇਹ ਤਾਂ ਰਾਜਾ ਬਣਿਆ ਲੱਗਦਾ ਮੈਨੂੰ ਅੱਜ।
ਕਹਿੰਦੀ ਇਹਨੂੰ ਚੰਗੀ ਤਰ੍ਹਾਂ ਸ਼ੂਟ ਕਰ ਲਓ ਅੱਜ।
ਹੁਣ ਸਾਹ ਵੀ ਨਾ ਸਹਿਜ ਵੇਲਾ ਸੀ ਕਾਕਾ ਇੱਥੇ ਰੱਖ ਲੈਣਾ ਹੋਣਾ ਸੀ ਆਪਣੇ ਕੋਲ। ਹੁਣ ਨਹੀਂ ਤੈਨੂੰ ਦੇਣਾ ਹੈਗਾ।
ਚੱਕ ਲਾ ਸਹਿਜੂ ਆਪਣਾ ਖਲਾਰਾ ਖਲੂਰਾ।
ਇਹਦਾ ਦਿਲ ਲੱਗਾ ਹੀ ਰਹਿੰਦਾ ਮੈਂ
ਚੱਲ ਯਾਰ ਜਿੱਥੇ ਚੀਜੀ ਉੱਥੇ ਹੀ ਬਸ ਦਿਲ ਲੱਗ ਜਾਂਦਾ ਇਹਦਾ।
ਲਾਈ ਤਾਂ ਦੇ।
ਤੂੰ ਚੱਲੇਗਾ ਨਾ ਹੋਲੀ ਦਾ ਖੇਡਣ ਹੈ? ਹੋਲੀ ਦਾ ਚੱਲੇਗਾ ਪਿੰਡ?
ਮੈਂ ਨੀ ਜਾਣਾ ਭਰਾਵਾ। ਏਦਾਂ ਕਰਿਓ ਕੋਈ ਕੱਪੜਾ ਦੇ ਤੇ ਮੈਂ ਹਾਂਜੀ ਕੱਲ ਨੂੰ ਸ਼ਾਮ ਨੂੰ ਪਾਵਾਂਗੇ।
ਬਾਈ ਹੁਣ ਚੈਨਲ ਨੂੰ ਸਾਰਿਆਂ ਨੇ ਸਬਸਕ੍ਰਾਈਬ ਕਰਿਓ ਜਿੰਨੇ ਸਬਸਕ੍ਰਾਈਬ ਕਰਿਓ।
ਨਹੀਂ ਨਹੀਂ ਵਲੌਗ
ਤੇ ਹਾਂਜੀ ਜੀ ਅਸੀਂ ਚੱਲੇ ਆ ਹੁਣ। ਤੇ ਹੋ ਗਿਆ।
ਭਾਜੀ ਵਿਚਾਰੇ ਪੁੱਠੇ ਹੱਥ ਨਾਲ ਮਗਰ ਵੀਡੀਓ ਨੂੰ
ਪਰਸੋਂ ਨੂੰ ਖੇਡਾਂਗੇ ਸ਼ਾਮ ਨੂੰ ਵਲੌਗ ਕੱਲ
ਅਰੇ ਮੈਨੂੰ ਵੀ ਆਇਆ ਕਰਨਾ।
ਤੈਨੂੰ ਵੀ ਆ ਰਿਹਾ ਹੋਲੀ ਵਾਲਾ ਧਮਾਲਿਆ ਵਾਲਾ। ਐਂਡ ਅਸੀਂ ਤਾਂ ਪਾਵਾਂਗੇ ਬਈ ਵਾਈਟ ਵਾਈਟ ਸੂਟ
ਉਹ ਲਿਆ
ਹਾਂ ਆਪਾਂ ਤਾਂ ਵਾਈਟ ਕੱਪੜੇ ਪਾਉਣੇ।
ਕਿਉਂਕਿ ਆਪਾਂ ਤਾਂ ਵਿੱਚ ਧਮਾਲਾ ਪਾਉਣੀਆਂ ਚਿੱਟੇ ਸੂਟ ਪਾ ਕੇ। ਸਾਡੇ ਤੋਂ ਨਹੀਂ ਪਾ ਹੋਣੇ ਲਾਲ ਗਲਾਲ ਤੇ ਨਾ ਆਪਾਂ ਪਾਉਣੇ ਨੀਲੇ ਸੀਲੇ। ਅਸੀਂ ਪਾਉਣੇ ਚਿੱਟੇ ਕੱਪੜੇ।
ਮੇਰੇ ਤੋਂ ਹੈਗਾ ਹੈਗਾ ਵਾਈਟ ਸੂਟ ਖਰਾਬ।
ਮੇਰੇ ਤੋਂ ਤਾਂ ਹੈ ਮੇਰਾ ਆ ਗਿਆ ਤੇ ਮੇਰੇ ਤੋਂ ਤਾਂ ਹੈ ਹੀ ਨਹੀਂ ਉਹ।
ਮੇਰੀ ਵੀ ਸੁਣ ਲਓ।
ਇਹਨੂੰ ਫਰਾਕ
ਆਹ ਹੀ ਪਾਵਾਂਗੇ ਤੇਰੇ।
ਸੱਚ ਮੇਰੀ ਤਾਂ ਡਰੈਸ ਵੀ ਹੈਗੀ ਆ।
ਕਿਹੜੇ? ਯੂਨੀਫਾਰਮ।
ਕਾਲਜ ਵਾਲੀ ਡਰੈਸ।
ਕਾਲਜ ਵਾਲੀ।
ਤੁਸੀਂ ਉਹ ਪਾਉਣੀ ਆ?
ਉਹ ਕਿਹੜਾ ਪਾਉਣੀ ਆ ਹੁਣ?
ਅੱਛਾ।
ਹੋਰ ਸਕੂਲ ਦੀਆਂ ਵਰਦੀਆਂ ਵੁਰਦੀਆਂ ਪਾ ਲਿਓ ਸਾਰੀਆਂ ਨਹੀਂ ਬਚੀਆਂ ਪਹਿਲੇ ਦੀਆਂ।
ਨਹੀਂ ਭਾਜੀ ਦਾ ਵੀ ਕੋਈ ਵਾਈਟ ਕੱਢ ਦੇ ਭਾਜੀ ਕਹਿੰਦੇ ਮੈਂ ਤਾਂ ਨਹੀਂ ਪਾਉਣਾ।
ਨਹੀਂ ਇਹ ਧੁੱਪ ਆ। ਹੈਗੀ ਆ ਸ਼ਰਟ ਇਹਨਾਂ ਤੋਂ ਪਵਾ ਦਾਂਗੇ।
ਹੈਗੀ ਆ ਹੈਗੀ ਆ ਬਸ।
ਬੜੈਣ ਹੈਗੀ ਆ ਪਵਾ ਦਾਂਗੇ।
ਬਸ ਉਹੀ ਵਾਈਟ
ਚਿੱਟੀ ਬਨੈਣ ਪਾ ਲੈਣੀ।
ਹਾਂ ਦੇਖੋ ਕਿ
ਸੋਹਣਾ ਲੱਗਦਾ ਹੈ ਨਾ ਵਾਈਟ
ਪ੍ਰਭੂ ਹੁਣ ਤੂੰ ਸਾਰਿਆਂ ਨੇ ਇੰਤਜ਼ਾਮ ਕਰ ਲੈ ਪ੍ਰਭੂ।
ਆ ਪ੍ਰਭੂ ਨੇ ਪਾਈ ਤਾਂ ਹੈ ਵਾਈਟ ਇਹੀ ਲੈ ਜਿਓ।
ਹਾਂ ਇਹ ਸਹੀ ਆ ਇਹੀ ਇਹੀ ਲੋਟ ਆ ਪ੍ਰਭੂ ਦੀ।
ਹਾਂ।
ਦੀਦੀ ਲੱਗਦਾ ਹੈਗਾ ਵਾਈਟ ਲੈ ਲਓ। ਉਧਰ ਤਾਂ ਵਾਈਟ ਹੈ ਹੀ ਨਹੀਂ।
ਕਿਹਨਾਂ
ਉਹ ਦੀਦੀ ਤੋਂ।
ਨਾ ਮੈਨੂੰ ਆ ਗਿਆ।
ਮੇਰੇ ਮੇਰੇ ਵੀ ਪੁਰਾਣੀ ਯੂਨੀਫਾਰਮ ਪਈ ਆ ਮੈंने ਉਹ ਵੈਸੇ ਕਿਸੇ ਦੇਣ ਨੂੰ ਰੱਖੀ ਸੀ ਕਿਸੇ ਨੂੰ।
ਕੋਈ ਨਾ ਮੇਰੀ ਡਰੈਸ ਪਾ ਲੈਣੀ ਮੇਰੀ ਸੂਟ ਕੋਈ ਨਹੀਂ
ਆਈ ਆ।
ਇਹ ਕੀ ਕਹਿੰਦੀ ਹੈ?
ਇਹਦਾ ਹੈ ਨਹੀਂ ਉਹ।
ਆਹ ਤੇਰੇ ਵਾਈਟ ਹੀ ਆ ਵਿੱਚ।
ਓਹੋ ਤੇਰਾ ਵੀ ਵਾਈਟ ਲੈ ਦਾਂਗੇ ਤੈਨੂੰ।
ਆਹ ਤੇ ਵਿੱਚ ਵਾਈਟ
ਤੇਰਾ 2 ਮਿੰਟ ਸੀ ਦੇਣਾ ਸੀ।
ਨਵਾਂ ਨਵਾਂ।
ਨਵਾਂ ਕੋਈ ਨਹੀਂ। ਧੋ ਦਾਂਗੇ।
ਨਾ ਮੈਂ ਨਵਾਂ ਨਹੀਂ ਲੈਣਾ।
ਲੈ ਦਾਂਗੇ ਲੈ ਦਾਂਗੇ ਲੈ ਲੈ ਦਾਂਗੇ ਲੈ ਦਾਂਗੇ।
ਲੈ ਲਾਂਗੇ ਲੈ ਲਾਂਗੇ ਲੈ ਲਾਂਗੇ।
ਲੈ ਦਾਂਗੇ ਪੁੱਤਰ।
ਹੁਣ ਅਸੀਂ ਚੱਲੇ ਆ ਤੇ ਕੱਲ ਨੂੰ ਸ਼ਾਮ ਆਵਾਂਗੇ ਫੇਰ ਕਿਉਂਕਿ ਹੁਣ ਅਸੀਂ ਥੋੜਾ ਜਿਹਾ ਵੀ ਘਰੇ ਵੀ ਦੇਖ ਲਈਏ ਮੰਮੀ ਡੈਡੀ ਉਹਨਾਂ ਨੂੰ।
ਉਹ ਨਵਾਂ ਨਹੀਂ ਖਰਾਬ ਕਰਨਾ।
ਹਨਾ ਸਹਿਜ? ਤੁਸੀਂ ਹਾਕ ਮਾਰ ਲੈਣਾ ਵੀ ਆ ਜਾਣਾ ਨੇ।
ਚੱਲ ਚੱਲ।
ਹੁਣ ਆਪਾਂ ਚੱਲੇ।
ਮੈਂ ਚੱਲੀ ਆ।
ਮੇਰੀ ਗੱਲ ਸੁਣ ਤੂੰ ਕੱਲ ਨੂੰ ਚੱਲ ਜੀ।
ਠੀਕ ਆ ਜੀ ਸਾਰਿਆਂ ਨੂੰ ਚੱਲੇ ਆਪਾਂ ਹੁਣ।
ਚਲੋ ਠੀਕ ਹੈ ਜੀ ਬਾਏ ਬਾਏ। ਚਲੋ। ਹਾਂ ਤੇ ਮੈਂ ਤਿਲਕਣਾ ਹੀ ਹੁੰਦਾ।
ਡਿੱਗ ਨਾ ਜਾਈ।
ਹੋਰ ਨਾ।
ਮੈਂ ਤਾਂ ਡਿੱਗੀ ਨਹੀਂ।
ਮੈਂ ਮੈਂ ਤਾਂ ਡਿੱਗੀ ਨਹੀਂ ਕਹਿੰਦੀ।
ਆ ਲੈ ਹੋਰ।